ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਰੋਜੀ ਤੇ ਮੰਨੂ ਦੀ ਫੋਨ ਤੇ ਗੱਲ ਹੋ ਰਹੀ ਹੁੰਦੀ ਆ ਤੇ ਉੱਥੇ ਹੀ ਬਲਜੀਤ ਇਹਨਾਂ ਦੋਵਾਂ ਦੀਆਂ ਗੱਲਾਂ ਸੁਣ ਲੈਂਦੀ ਆ ਤੇ ਉਸ ਤੋਂ ਬਾਅਦ ਉਹ ਰੋਜੀ ਨੂੰ ਕੀ ਕਹਿੰਦੀ ਆ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮੰਨੂ ਨੂੰ ਉਸਦੀ ਮਾਸੀ ਆਪਣੇ ਕੋਲ ਲੈ ਆਈ ਤੇ ਮੰਨੂ ਦੀ ਉਹ ਆਪਣੀ ਮੰਮੀ ਰੋਜੀ ਨਾਲ ਗੱਲ ਵੀ ਕਰਾਉਂਦੀ ਆ, ਕਿਉਂਕਿ ਇਹ ਸਾਰਾ ਕੁਝ ਰੋਜੀ ਨੇ ਹੀ ਕਿਹਾ ਹੁੰਦਾ ਹੈ ਕਿ ਆਪਣੀ ਭੈਣ ਰੱਜੋ ਨੂੰ ਕਿ ਮੈਂ ਮੰਨੂ ਨੂੰ ਆਪਣੇ ਕੋਲ ਬੁਲਾ ਲੈ ਤਾਂ ਜੋ ਮੈਂ ਮੰਨੂ ਨਾਲ ਫੋਨ ਤੇ ਗੱਲਬਾਤ ਕਰ ਲਿਆ ਕਰਾਂ। ਸੋ ਜਿਵੇਂ ਹੀ ਰੱਜੋ ਦਾ ਫੋਨ ਆਉਂਦਾ ਏ ਤੇ ਉਹ ਪਹਿਲਾਂ ਬਲਜੀਤ ਚੁੱਕਦੀ ਆ ਤੇ ਰੱਜੋ ਅੱਗੋਂ ਬੋਲਦੀ ਹੀ ਨਹੀਂ। ਫਿਰ ਗੁਰਪ੍ਰੀਤ ਚੁੱਕਦਾ ਤਾਂ ਉਸਦੀ ਗੱਲ ਹੋ ਜਾਂਦੀ ਆ ਤੇ ਉਹ ਫਿਰ ਕਹਿੰਦੀ ਆ ਕਿ ਮੇਰੀ ਰੋਜੀ ਨਾਲ ਗੱਲ ਕਰਵਾ ਦਿਓ। ਸੋ ਉੱਥੇ ਹੀ ਬਲਜੀਤ ਨੂੰ ਸ਼ੱਕ ਪੈ ਜਾਂਦਾ ਏ ਕਿ ਜਦ ਮੈਂ ਫੋਨ ਚੁੱਕ ਰਹੀ ਸੀ ਉਦੋਂ ਤਾਂ ਇਹ ਬੋਲ ਨਹੀਂ ਰਹੀ ਸੀ, ਹੁਣ ਕੀ ਹੋ ਗਿਆ। ਸੋ ਜਦ ਗੁਰਪ੍ਰੀਤ ਰੋਜੀ ਨੂੰ ਫੋਨ ਦੇ ਕੇ ਉੱਥੋਂ ਚਲਾ ਜਾਂਦਾ ਏ ਤੇ ਬਲਜੀਤ ਸੋਚਦੀ ਆ ਕਿ ਜਦੋਂ ਵੀ ਇਹ ਗੱਲ ਕਰਦੀ ਆ ਕੱਲੀ ਕਿਉਂ ਕਰਦੀ ਆ, ਕੋਈ ਨਾ ਕੋਈ ਤਾਂ ਗੱਲ ਜ਼ਰੂਰ ਆ। ਤੇ ਫਿਰ ਬਲਜੀਤ ਸੋਚਦੀ ਆ ਕਿ ਮੈਨੂੰ ਪਤਾ ਲਵਾਉਣਾ ਹੀ ਪੈਣਾ ਏ ਕਿ ਇਹ ਆਪਸ ਵਿੱਚ ਕਿਹੜੀਆਂ ਗੱਲਾਂ ਕਰਦੀਆਂ ਨੇ। ਇਸ ਕਰਕੇ ਉਹ ਰੋਜੀ ਦੀਆਂ ਗੱਲਾਂ ਸੁਣਨ ਲਈ ਆ ਜਾਂਦੀ ਆ। ਜਦ ਉਹ ਕੰਧ ਦੇ ਨਾਲ ਲੱਗੀ ਹੁੰਦੀ ਆ ਤੇ ਉੱਥੇ ਹੀ ਧਿਆਨ ਰੋਜੀ ਦਾ ਬਲਜੀਤ ਵੱਲ ਪੈ ਜਾਂਦਾ ਹੈ, ਕਿਉਂਕਿ ਉਹ ਮੰਨੂ ਨਾਲ ਗੱਲ ਕਰ ਰਹੀ ਹੁੰਦੀ ਆ ਤੇ ਕੁਝ ਗੱਲਾਂ ਤਾਂ ਉਸਨੂੰ ਥੋੜ੍ਹੀਆਂ ਸੁਣ ਜਾਂਦੀਆਂ ਨੇ, ਪਰ ਉਸਨੂੰ ਸਮਝ ਨਹੀਂ ਲੱਗਦੀ ਕਿ ਉਹ ਮੰਨੂ ਨਾਲ ਗੱਲ ਕਰ ਰਹੀ ਆ ਜਾਂ ਰੱਜੋ ਨਾਲ। ਤੇ ਜਦੋਂ ਹੀ ਰੋਜੀ ਦਾ ਧਿਆਨ ਪੈਂਦਾ ਏ ਤੇ ਰੋਜੀ ਉਸੇ ਵੇਲੇ ਗੱਲ ਨੂੰ ਪਲਟ ਲੈਂਦੀ ਆ ਤੇ ਹੋਰ ਗੱਲਾਂ ਸਟਾਰਟ ਕਰ ਦਿੰਦੀ ਆ ਤੇ ਮੰਨੂ ਨੂੰ ਸਮਝ ਨਹੀਂ ਲੱਗਦੀ ਕਿ ਮੰਮਾ ਇੱਦਾਂ ਕਿਵੇਂ ਬੋਲ ਰਹੀ ਆ। ਸੋ ਉਹ ਫਿਰ ਆਪਣੀਆਂ ਹੀ ਗੱਲਾਂ ਸੁਣਾਉਣ ਲੱਗ ਜਾਂਦੀ ਆ ਤੇ ਇਹ ਕਹਿ ਦਿੰਦੀ ਆ ਕਿ ਮੇਰੀਆਂ ਦੋ ਭੈਣਾਂ ਕਦੋਂ ਆਉਣਗੀਆਂ ਤੇ ਮੈਂ ਘਰ ਕਦੋਂ ਵਾਪਸ ਆਵਾਂਗੀ। ਇਹ ਸੁਣ ਕੇ ਰੋਜੀ ਨੂੰ ਬੜੀ ਹੈਰਾਨੀ ਜਿਹੀ ਹੁੰਦੀ ਆ ਕਿ ਉਹ ਸਾਰਾ ਕੁਝ ਜੋ ਕਹਿ ਰਹੀ ਆ ਉਹ ਸੱਚ ਹੀ ਹੈਗਾ ਏ ਤੇ ਉਸਦੀਆਂ ਦੋ ਭੈਣਾਂ ਵੀ ਆਉਣ ਵਾਲੀਆਂ ਨੇ। ਇਹਨਾਂ ਗੱਲਾਂ ਦਾ ਰੋਜੀ ਕੋਲ ਜਵਾਬ ਨਹੀਂ ਹੁੰਦਾ ਤੇ ਰੋਜੀ ਘੱਟ ਹੀ ਬੋਲਦੀ ਆ, ਜਿਸ ਕਰਕੇ ਬਲਜੀਤ ਨੂੰ ਸ਼ੱਕ ਹੋਣ ਲੱਗ ਜਾਂਦਾ ਏ ਕਿ ਹੁਣ ਰੋਜੀ ਬੋਲ ਨਹੀਂ ਰਹੀ, ਕਿਉਂਕਿ ਉਸਨੂੰ ਲੱਗਦਾ ਏ ਕਿ ਸ਼ਾਇਦ ਇਸਨੇ ਮੈਨੂੰ ਦੇਖ ਲਿਆ। ਤੇ ਇਹ ਸੋਚ ਕੇ ਉਹ ਸਿੱਧਾ ਰੋਜੀ ਦੇ ਲਾਗੇ ਹੀ ਚਲੀ ਜਾਂਦੀ ਆ ਤੇ ਰੋਜੀ ਅੱਗੋਂ ਚੁੱਪ ਕਰ ਜਾਂਦੀ ਆ ਤੇ ਇਹ ਕਹਿੰਦੀ ਆ ਕਿ ਮੈਂ ਆਪਣੀ ਭੈਣ ਨਾਲ ਗੱਲ ਕਰ ਰਹੀ ਆ, ਤੂੰ ਇੱਥੋਂ ਜਾ। ਤੇ ਬਲਜੀਤ ਅੱਗੋਂ ਨਹੀਂ ਜਾਂਦੀ ਤੇ ਕਹਿੰਦੀ ਆ ਕਿ ਮੈਂ ਵੀ ਤੇਰੀ ਭੈਣ ਨਾਲ ਗੱਲ ਕਰ ਲੈਂਦੀ ਆ, ਤੇਰੀ ਭੈਣ ਕੀ ਗੱਲਾਂ ਕਰ ਰਹੀ ਆ, ਉਸਦੇ ਨਾਲ ਮੈਨੂੰ ਮੈਂ ਉਸਨੂੰ ਕਹਿਣਾ ਏ ਕਿ ਸਾਡੇ ਘਰ ਰਹਿਣ ਲਈ ਆ ਜਾ, ਕਿਉਂਕਿ ਤੈਨੂੰ ਤਾਂ ਪਤਾ ਹੈ ਕਿ ਆਪਾਂ ਦੋਵੇਂ ਹੀ ਪ੍ਰੈਗਨੈਂਟ ਆ ਤੇ ਸਾਡੇ ਘਰ ਵਿੱਚ ਥੋੜ੍ਹੀ ਹੈਲਪ ਹੋ ਜਾਏਗੀ। ਤਾਂ ਇਹ ਗੱਲਾਂ ਰੋਜੀ ਅੱਗੋਂ ਕਹਿੰਦੀ ਆ ਕਿ ਮੈਂ ਆਪੇ ਹੀ ਕਹਿ ਦੇਵਾਂਗੀ। ਸੋ ਜਦ ਬਲਜੀਤ ਫੋਨ ਫੜ ਕੇ ਆਪ ਉਸਦੀ ਭੈਣ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੀ ਆ ਤੇ ਅੱਗੋਂ ਫੋਨ ਮੰਨੂ ਨੇ ਫੜਿਆ ਹੁੰਦਾ ਏ ਤੇ ਉਸਨੂੰ ਮੰਨੂ ਦੀ ਆਵਾਜ਼ ਕੰਨ ਵਿੱਚ ਪੈ ਜਾਂਦੀ ਆ। ਇਹ ਸੁਣ ਕੇ ਉਸਦੇ ਹੋਸ਼ ਉੱਡ ਜਾਂਦੇ ਨੇ ਤੇ ਰੋਜੀ ਫੋਨ ਕੱਟ ਦਿੰਦੀ ਆ ਤੇ ਅੱਗੋਂ ਕਹਿੰਦੀ ਆ ਕਿ ਉਹ ਤਾਂ ਉਹਨਾਂ ਦੇ ਘਰ ਕੋਈ ਬੱਚੇ ਖੇਲਣ ਲਈ ਆਏ, ਉਹਨਾਂ ਦੀ ਆਵਾਜ਼ ਏ। ਪਰ ਬਲਜੀਤ ਅੱਗੋਂ ਉਸਨੂੰ ਧਮਕੀਆਂ ਦੇਣ ਲੱਗ ਜਾਂਦੀ ਆ ਕਿ ਸੱਚ ਦੱਸ ਦੇ, ਨਹੀਂ ਤਾਂ ਮੈਂ ਵੀਰ ਜੀ ਨੂੰ ਦੱਸ ਦੇਣਾ ਕਿ ਮੈਨੂੰ ਮੰਨੂ ਦੀ ਹੀ ਆਵਾਜ਼ ਲੱਗ ਰਹੀ ਸੀ। ਹੁਣ ਦੇਖਦੇ ਆ ਕਿ ਬਲਜੀਤ ਇਹ ਸੱਚ ਛੁਪਾਉਂਦੀ ਆ ਜਾਂ ਸਾਰਿਆਂ ਨੂੰ ਦੱਸਦੀ ਆ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।